ਭਗਵਾਨ ਪਰਸ਼ੂਰਾਮ ਪਾਰਕ ਗੌਤਮ ਨਗਰ ਵਿੱਚ ਮਲਹੋਤਰਾ ਜੀ ਦੀ ਮੈਰਿਜ ਐਨੀਵਰਸਰੀ ਦੇ ਮੌਕੇ ਅੱਜ ਬੂਟੇ ਲਗਾਏ ਗਏ ਅਤੇ ਪੋਜ਼ੀਟਿਵ ਪਰਿਵਾਰ ਵੱਲੋਂ ਉਹਨਾਂ ਨੂੰ ਵਧਾਈ ਦਿੱਤੀ ਗਈ। ਆਓ ਗੱਲਬਾਤ ਕਰਦੇ ਨੇ, ਕੀ ਕਹਿੰਦੇ ਇਸ ਬਾਰੇ।
ਅੱਜ ਮਲਹੋਤਰਾ ਸਾਹਿਬ ਦੀ ਵੈਡਿੰਗ ਐਨੀਵਰਸਰੀ ਸੀ 47, ਔਰ ਸਾਵਨ ਦੇ ਮਹੀਨੇ ਦੇ ਵਿੱਚ ਅੱਜ ਚਾਰ ਬੂਟੇ ਲਗਾਏ ਗਏ ਆ। ਇਹਨਾਂ ਦਾ ਪਰਿਵਾਰ ਔਰ ਇਹਨਾਂ ਦੀ ਮੈਰਿਜ ਜਿਹੜੀ ਆ ਲੌਂਗ ਲੌਂਗ ਇਦਾਂ ਹੀ ਚੱਲੇ। ਬਹੁਤ ਖੁਸ਼ੀ ਹੈ, ਸਾਰੇ ਗੌਤਮ ਨਗਰ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ। ਔਰ ਜਿਹੜਾ ਇਹ ਸਾਵਨ ਦਾ ਮਹੀਨਾ, ਇਹਦੇ ਚ ਬੂਟੇ ਜਿਹੜੇ ਆ ਜ਼ਰੂਰ ਲਗਾਉਣੇ ਚਾਹੀਦੇ ਆ, ਕਿਉਂਕਿ ਐਨਵਾਇਰਮੈਂਟ ਜਿਹੜਾ ਹੈ ਵਰਲਡ ਦਾ ਹੀ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਇਹ ਬਹੁਤ ਹੀ ਅੱਛਾ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਸਾਡੇ ਪ੍ਰਧਾਨ ਜੀ ਅਸ਼ੋਕ ਜੀ ਵੱਲੋਂ ਔਰ ਗੌਤਮ ਨਗਰ ਡਿਵੈਲਪਮੈਂਟ ਸੁਸਾਇਟੀ ਵੱਲੋਂ। ਤੋਂ ਸਾਰਿਆਂ ਵੱਲੋਂ ਮਲਹੋਤਰਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂ ਜੀ, ਚੰਦਰ ਜੀ ਬੋਲੂਗੇ ਦੋ ਲਫ਼ਜ਼। ਆਓ ਜੀ ਚੰਦਰ ਜੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮਲਹੋਤਰਾ ਜੀ ਦੇ ਸ਼ਾਦੀ ਦੀ ਵਰ੍ਹੇਗੰਢ ਸੀ, ਜਿਸ ਦੇ ਵਿੱਚ ਪਰਸ਼ੂਰਾਮ ਪਾਰਕ ਵਿੱਚ ਮਾਰਨਿੰਗ ਵਾਕ ਪੋਜ਼ੀਟਿਵ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਹੋਏ, ਜਿੱਥੇ ਇਹਨਾਂ ਨੂੰ ਸ਼ਾਦੀ ਦੀ ਮੁਬਾਰਕਬਾਦ ਦਿੱਤੀ ਗਈ, ਉੱਥੇ ਨਾਲ ਹੀ ਵਾਤਾਵਰਣ ਦੀ ਸ਼ੁੱਧਤਾ ਲਈ ਔਰ ਰਾਸ਼ਟਰ ਹਿੱਤ ਦੇ ਵਿੱਚ ਬੂਟੇ ਵੀ ਲਗਾਏ ਗਏ। ਔਰ ਇਸ ਦੇ ਨਾਲ ਹੀ ਇਹਨਾਂ ਬੂਟਿਆਂ ਦੇ ਨਾਲ ਨਾਲ ਹੀ ਇਹਨਾਂ ਦਾ ਪਰਿਵਾਰ, ਇਹਨਾਂ ਦੀ ਉਮਰ ਦਰਾਜ਼ ਦੇ ਲਈ ਦੁਆ ਕੀਤੀ ਗਈ। ਔਰ ਸਮੂਹ ਸ਼ਾਲੀਮਾਰ ਨਗਰ ਵੱਲੋਂ, ਬੀਰਬਲ ਨਗਰ ਵੱਲੋਂ, ਚੌਧਰੀ ਬਲਬੀਰ ਕਲੋਨੀ ਵੱਲੋਂ, ਗੌਤਮ ਨਗਰ ਵੱਲੋਂ, ਸਿਵਲ ਲਾਈਨਸ ਵੱਲੋਂ ਜਿੰਨੇ ਵੀ ਸਾਡੇ ਮਿੱਤਰ ਇਕੱਠੇ ਹੋਏ ਸੀ, ਸਾਰਿਆਂ ਵੱਲੋਂ ਮਲਹੋਤਰਾ ਜੀ ਨੂੰ ਉਹਨਾਂ ਦੀ ਵਰ੍ਹੇਗੰਢ ਤੇ ਬਹੁਤ ਬਹੁਤ ਮੁਬਾਰਕਬਾਦ ਜੀ।
ਵਾਹ।